ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਕੱਛੂਏ ਤੇ ਲੂੰਬੜੀ ਦੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਜੰਗਲ ਦੇ ਵਿਚਕਾਰ ਇੱਕ ਸੁੰਦਰ ਤਲਾਬ ਸੀ। ਉਸ ਤਲਾਬ ਦੇ ਨੇੜੇ ਰਹਿੰਦਾ ਸੀ ਇੱਕ ਹੌਲਾ ਜਿਹਾ ਪਰ ਬਹੁਤ ਹੀ ਸਿਆਣਾ ਕੱਛੂਆ, ਜਿਸ ਦਾ ਨਾਮ ਸੀ ਮੋਤੀ। ਮੋਤੀ ਦਾ ਘਰ ਤਲਾਬ ਦੇ ਕਿਨਾਰੇ ਮਿੱਟੀ ਦੇ ਗੱਡੇ ਵਿੱਚ ਸੀ, ਜਿੱਥੇ ਉਹ ਹਰ ਸਵੇਰ ਸੂਰਜ ਦੀ ਗਰਮੀ ਖਾਂਦਾ ਤੇ ਸ਼ਾਮ ਨੂੰ ਪਾਣੀ ਵਿੱਚ ਖੇਡਦਾ ਰਹਿੰਦਾ ਸੀ। ਉਹ ਜੰਗਲ ਵਿੱਚ ਰਹਿੰਦੀ ਸੀ ਇੱਕ ਚਲਾਕ ਲੂੰਬੜੀ, ਜਿਸ ਦਾ ਨਾਮ ਸੀ ਲਾਲੀ। ਲਾਲੀ ਹਮੇਸ਼ਾ ਆਪਣੀ ਭੁੱਖ ਮਿਟਾਉਣ ਲਈ ਜੰਗਲ ਦੇ ਹੋਰਾਂ ਜਾਨਵਰਾਂ ਨੂੰ ਧੋਖੇ ਨਾਲ ਫਸਾਉਂਦੀ ਰਹਿੰਦੀ ਸੀ। ਪਰ ਮੋਤੀ ਕਛੂਆ ਬਹੁਤ ਹੀ ਅਕਲਮੰਦ ਸੀ, ਇਸ ਲਈ ਲਾਲੀ ਕਈ ਵਾਰੀ ਉਸ ਤੋਂ ਹਾਰ ਚੁੱਕੀ ਸੀ। ਲਾਲੀ ਨੇ ਮਨ ਵਿੱਚ ਸੋਚਿਆ, ਇਹ ਕਛੂਆ ਤਾਂ ਬਹੁਤ ਹੌਲਾ ਏ, ਪਰ ਬਚ ਕਿਵੇਂ ਜਾਂਦਾ ਏ ਹਰ ਵਾਰੀ? ਮੈਨੂੰ ਆਪਣੀ ਚਲਾਕੀ ਨਾਲ ਇਸ ਨੂੰ ਫੜਨਾ ਹੀ ਪਵੇਗਾ। ਉਹ ਇੱਕ ਸਵੇਰ ਤਲਾਬ ਦਾ ਮਾਹੌਲ ਬਹੁਤ ਹੀ ਸੁਹਾਵਣਾ ਸੀ। ਹਵਾ ਹੌਲੀ-ਹੌਲੀ ਚੱਲ ਰਹੀ ਸੀ ਤੇ ਪਾਣੀ 'ਚੋਂ ਸੂਰਜ ਦੀਆਂ ਚਮਕਾਂ ਟਿਮਕਾ ਰਹੀਆਂ ਸਨ। ਮੋਤੀ ਪਾਣੀ ਦੇ ਕਿਨਾਰੇ ਘਾਹ ਚੁਗ ਰਿਹਾ ਸੀ। ਉਸੇ ਵੇਲੇ ਝਾੜੀਆਂ ਵਿੱਚੋਂ ਲਾਲੀ ਨਿਕਲੀ ਤੇ ਮਿੱਠੀ ਆਵਾਜ਼ ਵਿੱਚ ਬੋਲੀ, "ਸਤਿ ਸ੍ਰੀ ਅਕਾਲ ਮੋਤੀ ਜੀ, ਕਿੰਨੇ ਸੁਖਾਲੇ ਹੋ ਅੱਜ-ਕੱਲ੍ਹ?" ਮੋਤੀ ਨੇ ਹੌਲੀ ਜਿਹੀ ਆਵਾਜ਼ ਵਿੱਚ ਜਵਾਬ ਦਿੱਤਾ, "ਸਤਿ ਸ੍ਰੀ ਅਕਾਲ ਲਾਲੀ, ਸਭ ਦਾ ਸ਼ੁਕਰ ਹੈ, ਜ਼ਿੰਦਗੀ ਆਰਾਮ ਨਾਲ ਬੀਤ ਰਹੀ ਆ।" ਲਾਲੀ ਨੇ ਚਲਾਕੀ ਨਾਲ ਕਿਹਾ, "ਤੂੰ ਤਾਂ ਹਰ ਵੇਲੇ ਤਲਾਬ ਦੇ ਨੇੜੇ ਹੀ ਰਹਿੰਦਾ ਏਂ, ਕੀ ਕਦੇ ਜੰਗਲ ਦੇ ਅੰਦਰ ਨਹੀਂ ਜਾਂਦਾ?" ਮੋਤੀ ਹੱਸ ਪਿਆ, "ਮੈਂ ਪਾਣੀ ਦਾ ਜੀਵ ਆਂ, ਜੰਗਲ ਦੀ ਧੂੜ ਮਿੱਟੀ ਮੈਨੂੰ ਸਹੀ ਨਹੀਂ ਬੈਠਦੀ। ਪਰ ਕਿਉਂ ਪੁੱਛ ਰਹੀ ਐਂ ਤੂੰ ਐਵੇਂ?" ਲਾਲੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਉੱਥੇ ਜੰਗਲ ਦੇ ਵਿੱਚ ਅੰਦਰ ਇੱਕ ਜਾਦੂਈ ਦਰਿਆ ਏ, ਜਿਸ ਦਾ ਪਾਣੀ ਪੀਣ ਨਾਲ ਵਾਲੇ ਨੂੰ ਤੇਜ਼ੀ ਤੇ ਤਾਕਤ ਮਿਲਦੀ ਹੈ। ਤੂੰ ਤਾਂ ਹੌਲਾ ਜਿਹਾ ਏਂ, ਉਹ ਪਾਣੀ ਪੀ ਲੈ, ਤੇਰੇ ਪੈਰ ਤੇਜ਼ ਹੋ ਜਾਣਗੇ।" ਮੋਤੀ ਨੇ ਅੱਖਾਂ ਤਿੱਖੀਆਂ ਕੀਤੀਆਂ ਤੇ ਕਿਹਾ, "ਤੇਰੇ ਵਰਗੀ ਲੂੰਬੜੀ ਜੇ ਕਿਸੇ ਦੀ ਭਲਾਈ ਦੀ ਗੱਲ ਕਰੇ ਨਾ, ਤਾਂ ਕੁਝ ਨਾ ਕੁਝ ਗੜਬੜ ਜ਼ਰੂਰ ਹੋਵੇਗੀ।" ਲਾਲੀ ਨੇ ਹੱਸਦੇ ਹੋਏ ਕਿਹਾ, "ਉਹ ਨਹੀਂ ਜੀ, ਉਹ ਹੁਣ ਤਾਂ ਮੈਂ ਬਦਲ ਗਈ ਆਂ। ਮੈਂ ਸਾਰੇ ਜਾਨਵਰਾਂ ਨਾਲ ਦੋਸਤੀ ਨਹੀਂ ਕਰਨਾ ਚਾਹੁੰਦੀ।" ਪਰ ਮੋਤੀ ਨੇ ਸੋਚਿਆ ਕਿ ਇਹ ਸਭ ਕੁਝ ਨਾ ਕੁਝ ਜ਼ਰੂਰ ਚਲਾਕੀ ਕਰ ਰਹੀ ਹੈ, ਪਰ ਫਿਰ ਵੀ ਕਿਹਾ, "ਚੱਲ, ਤੂੰ ਦੱਸ ਉਹ ਦਰਿਆ ਕਿੱਥੇ ਹੈ, ਮੈਂ ਵੇਖ ਕੇ ਆਉਂਦਾ ਹਾਂ।" ਲਾਲੀ ਨੇ ਮਨ ਵਿੱਚ ਹੱਸ ਕੇ ਕਿਹਾ, "ਬਹੁਤ ਵਧੀਆ, ਹੁਣ ਇਹ ਮੇਰੇ ਆਪ ਜਾਲ ਵਿੱਚ ਆ ਰਿਹਾ ਏ।" ਲਾਲੀ ਤੇ ਮੋਤੀ ਤਲਾਬ ਤੋਂ ਨਿਕਲ ਲਏ।
ਜੰਗਲ ਦੀਆਂ ਰਾਹਾਂ 'ਤੇ ਹਵਾ ਵਿੱਚ ਪੱਤਿਆਂ ਦੀ ਖੜਕ ਸੁਣਾਈ ਦਿੱਤੀ ਸੀ। ਚਿੜੀਆਂ ਚਹਿਕ ਰਹੀਆਂ ਸਨ। ਮੋਤੀ ਹੌਲੀ-ਹੌਲੀ ਚੱਲ ਰਿਹਾ ਸੀ। ਲਾਲੀ ਵਾਰ-ਵਾਰ ਮੁੜ ਕੇ ਕਹਿੰਦੀ, "ਅਰੇ ਮੋਤੀ, ਜ਼ਰਾ ਤੇਜ਼ ਚੱਲ, ਦਿਨ ਲੰਘ ਜਾਵੇਗਾ।" ਮੋਤੀ ਨੇ ਹੌਲੇ ਨਾਲ ਕਿਹਾ, "ਲਾਲੀ, ਮੇਰੀ ਰਫ਼ਤਾਰ ਮੇਰੇ ਖੋਲ ਨਾਲ ਮਿਲਦੀ ਹੈ। ਜਲਦੀ ਕਰਾਂ ਤਾਂ ਖੋਲ ਉੱਡ ਕੇ ਡਿੱਗ ਜਾਵੇਗਾ।" ਲਾਲੀ ਨੇ ਦੰਦ ਦਿਖਾਏ ਤੇ ਹੱਸ ਕੇ ਕਿਹਾ, "ਤੂੰ ਤਾਂ ਬੜਾ ਹੁਸ਼ਿਆਰ ਵੀ ਐਂ।" ਕਈ ਘੰਟਿਆਂ ਬਾਅਦ ਜਦੋਂ ਉਹ ਜੰਗਲ ਦੇ ਗਹਿਰੇ ਹਿੱਸੇ ਵਿੱਚ ਪਹੁੰਚੇ, ਲਾਲੀ ਨੇ ਇੱਕ ਖੱਡ ਵੱਲ ਇਸ਼ਾਰਾ ਕੀਤਾ ਤੇ ਕਿਹਾ, "ਵੇਖ, ਇਹੀ ਹੈ ਜਾਦੂ ਦਰਿਆ। ਹੇਠਾਂ ਉਤਰੀ ਜਾ ਤੇ ਪਾਣੀ ਪੀ ਲੈ।" ਮੋਤੀ ਨੇ ਪਾਣੀ ਵੱਲ ਤੱਕਿਆ ਤੇ ਕਿਹਾ, "ਇਹ ਤਾਂ ਦਰਿਆ ਨਹੀਂ, ਇਹ ਤਾਂ ਖੱਡ ਹੈ ਜਿਸ ਵਿੱਚ ਮਿੱਟੀ ਦਾ ਪਾਣੀ ਹੈ।" ਲਾਲੀ ਬੋਲੀ, "ਅਰੇ ਨਹੀਂ, ਇਹ ਜਾਦੂਈ ਜਗ੍ਹਾ ਹੈ, ਮੈਂ ਵੀ ਪੀ ਚੁੱਕੀ ਹਾਂ।" ਮੋਤੀ ਨੇ ਹੌਲੀ-ਹੌਲੀ ਪੈਰ ਰੱਖੇ। ਜਿਵੇਂ ਹੀ ਉਹ ਹੇਠਾਂ ਗਿਆ, ਲਾਲੀ ਨੇ ਚੀਕ ਮਾਰੀ ਤੇ ਖੱਡ ਦੇ ਚਾਰੇ ਪਾਸੇ ਮਿੱਟੀ ਪਾਉਣ ਲੱਗੀ। ਮੋਤੀ ਸਮਝ ਗਿਆ ਕਿ ਇਹ ਜਾਲ ਹੈ। ਉਸਨੇ ਤੁਰੰਤ ਆਪਣੇ ਖੋਲ ਵਿੱਚ ਲੁਕ ਗਿਆ। ਲਾਲੀ ਨੇ ਖੱਡ ਦੇ ਮੂੰਹ ਨੂੰ ਬੰਦ ਕਰ ਦਿੱਤਾ ਤੇ ਹੱਸਣ ਲੱਗੀ, "ਹੁਣ ਦੇਖਦੀ ਹਾਂ ਤੂੰ ਕਿਵੇਂ ਬਚਦਾ ਏਂ, ਮੋਤੀ।" ਪਰ ਕੁਝ ਘੰਟਿਆਂ ਬਾਅਦ ਬਾਰਿਸ਼ ਆ ਗਈ। ਬਾਰਿਸ਼ ਦਾ ਪਾਣੀ ਖੱਡ ਵਿੱਚ ਭਰਨ ਲੱਗਾ। ਮੋਤੀ ਨੇ ਸੋਚਿਆ, ਲਾਲੀ ਦੀ ਚਾਲ ਉਲਟੀ ਪੈ ਜਾਵੇਗੀ, ਇਹ ਪਾਣੀ ਮੈਨੂੰ ਉੱਪਰ ਲੈ ਜਾਵੇਗਾ। ਥੋੜ੍ਹੇ ਸਮੇਂ ਬਾਅਦ ਜਿਵੇਂ ਹੀ ਪਾਣੀ ਚੜ੍ਹਿਆ, ਮੋਤੀ ਤੈਰ ਕੇ ਖੱਡ ਤੋਂ ਬਾਹਰ ਆ ਗਿਆ। ਉਸਨੇ ਦੂਰੋਂ ਲਾਲੀ ਨੂੰ ਵੇਖਿਆ ਜੋ ਖੁਸ਼ੀ ਨਾਲ ਦੂਹਰੀ-ਤੀਹਰੀ ਹੋ ਰਹੀ ਸੀ ਕਿ ਮੋਤੀ ਮਰ ਰਿਹਾ ਹੈ। ਮੋਤੀ ਨੇ ਪਿੱਛੇ ਤੋਂ ਆ ਕੇ ਹੌਲੀ ਨਾਲ ਕਿਹਾ, "ਧੰਨਵਾਦ ਲਾਲੀ, ਤੁਹਾਡੇ ਕਰਕੇ ਮੈਨੂੰ ਤੈਰਾਕੀ ਦੀ ਨਵੀਂ ਕਲਾ ਆ ਗਈ।" ਲਾਲੀ ਡਰ ਗਈ। ਉਹ ਚੀਖੀ, "ਤੂੰ ਤਾਂ ਖਤਮ ਹੋ ਗਿਆ ਸੀ।" ਮੋਤੀ ਨੇ ਹੱਸ ਕੇ ਕਿਹਾ, "ਜਿਹਦਾ ਦਿਲ ਸਾਫ਼ ਹੁੰਦਾ, ਰੱਬ ਉਸ ਦਾ ਸਾਥ ਦਿੰਦਾ ਤੇ ਜਿਸ ਦੇ ਮਨ ਵਿੱਚ ਧੋਖਾ ਹੁੰਦਾ, ਉਹ ਆਪਣੇ ਜਾਲ ਵਿੱਚ ਖੁਦ ਹੀ ਫਸ ਜਾਂਦਾ।" ਲਾਲੀ ਨੇ ਗੁੱਸੇ ਨਾਲ ਕਿਹਾ, "ਅਜੇ ਖੇਡ ਖਤਮ ਨਹੀਂ ਹੋਈ ਮੋਤੀ, ਵੇਖਾਂਗੀ ਤੂੰ ਕਿੰਨਾ ਚਿਰ ਬਚਦਾ ਏਂ ਅਗਲੀ ਵਾਰੀ।" ਤੇ ਉਹ ਜੰਗਲ ਵੱਲ ਨੂੰ ਚਲੀ ਗਈ। ਅਗਲੇ ਦਿਨ ਤਲਾਬ ਦੇ ਸਾਰੇ ਜਾਨਵਰ ਮੋਤੀ ਕੋਲ ਇਕੱਠੇ ਹੋਏ। ਉਹਨਾਂ ਨੇ ਪੁੱਛਿਆ, "ਕੀ ਹੋਇਆ ਸੀ ਕੱਲ੍ਹ? ਅਸੀਂ ਸੁਣਿਆ ਸੀ ਲਾਲੀ ਨੇ ਕੁਝ ਜਾਲ ਰਚਿਆ ਸੀ।" ਮੋਤੀ ਨੇ ਮੁਸਕਰਾ ਕੇ ਸਾਰੀ ਕਹਾਣੀ ਸੁਣਾਈ। ਅੰਤ ਵਿੱਚ ਕਿਹਾ, "ਦੋਸਤੋ, ਲੂੰਬੜੀ ਚਲਾਕ ਹੋ ਸਕਦੀ ਹੈ, ਪਰ ਸੱਚਾਈ ਤੇ ਧੀਰਜ ਨਾਲ ਜੇ ਜ਼ਿੰਦਗੀ ਜੀਏ ਨਾ, ਤਾਂ ਸਾਨੂੰ ਕੋਈ ਵੀ ਹਰਾ ਨਹੀਂ ਸਕਦਾ।" ਸਾਰੇ ਜਾਨਵਰਾਂ ਨੇ ਤਾਲੀਆਂ ਵਜਾਈਆਂ ਤੇ ਮੋਤੀ ਨੂੰ ਤਲਾਬ ਦਾ ਸਿਆਣਾ ਕਹਿਣ ਲੱਗੇ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਲਾਲੀ ਦੇ ਮਨ ਵਿੱਚ ਕਸਮ ਖਾ ਲਈ ਸੀ ਕਿ ਹੁਣ ਉਹ ਮੋਤੀ ਨੂੰ ਫੜ ਕੇ ਹੀ ਰਹੇਗੀ। ਇਹ ਉਹ ਇੱਕ ਹੋਰ ਵੱਡੀ ਚਾਲ ਚੱਲਣ ਵਾਲੀ ਸੀ ਤੇ ਉਹ ਮਨ ਹੀ ਮਨ ਵਿੱਚ ਉਸ ਚਾਲ ਬਾਰੇ ਸੋਚ ਰਹੀ ਸੀ ਕਿ ਕਿਸ ਤਰ੍ਹਾਂ ਉਸ ਕਛੂਏ ਨੂੰ ਹਰਾਇਆ ਜਾਵੇ, ਕਿਉਂਕਿ ਉਸ ਤੋਂ ਆਪਣੀ ਹਾਰ ਬਰਦਾਸ਼ਤ ਨਹੀਂ ਸੀ ਹੋ ਰਹੀ। ਜਦੋਂ ਲੂੰਬੜੀ ਲਾਲੀ ਆਪਣੀ ਚਲਾਕੀ ਵਿੱਚ ਨਾਕਾਮ ਰਹੀ, ਉਹ ਕਈ ਦਿਨ ਤੱਕ ਜੰਗਲ ਵਿੱਚ ਚੁੱਪ ਰਹੀ। ਉਸ ਦਾ ਮਨ ਬਹੁਤ ਦੁਖੀ ਸੀ। ਉਸ ਨੂੰ ਲੱਗਦਾ ਸੀ ਕਿ ਕਛੂਆ ਮੋਤੀ ਨੇ ਉਸ ਨੂੰ ਆਪਣੇ ਸਾਹਮਣੇ ਹਰਾਇਆ ਏ। ਲਾਲੀ ਕਦੇ ਸੋਚਦੀ, ਜੇ ਮੈਂ ਇਸ ਕਛੂਏ ਨੂੰ ਪਾਣੀ ਤੋਂ ਬਾਹਰ ਖਿੱਚ ਲਵਾਂ ਤਾਂ ਇਹ ਮੇਰੇ ਹੱਥ ਚੜ੍ਹ ਜਾਵੇਗਾ, ਤੇ ਕਦੇ ਸੋਚਦੀ, ਨਹੀਂ, ਹੁਣ ਮੈਂ ਹੋਰ ਤਰੀਕੇ ਨਾਲ ਇਸ ਤੋਂ ਬਦਲਾ ਲਵਾਂਗੀ। ਉਸੇ ਸਮੇਂ ਮੋਤੀ ਕਛੂਆ ਬਹੁਤ ਖੁਸ਼ ਸੀ। ਉਹ ਪਿੰਡ ਦੇ ਬੱਚਿਆਂ ਨਾਲ ਖੇਡ ਰਿਹਾ ਸੀ। ਉਸ ਨੂੰ ਸਬਰ ਤੇ ਹਿੰਮਤ ਦੀਆਂ ਸਿੱਖਿਆਵਾਂ ਦਿੰਦਾ ਸੀ। ਉਹ ਅਕਸਰ ਕਹਿੰਦਾ, ਚਲਾਕੀ ਨਾਲ ਨਹੀਂ, ਸੱਚਾਈ ਤੇ ਸਬਰ ਨਾਲ ਜਿੱਤ ਮਿਲਦੀ ਹੈ।
ਜੰਗਲ ਦੇ ਹੋਰ ਜਾਨਵਰ, ਬਾਂਦਰ, ਖਰਗੋਸ਼ ਤੇ ਹਿਰਨ ਸਭ ਮੋਤੀ ਦੀ ਕਦਰ ਕਰਦੇ ਸਨ, ਪਰ ਕਈਆਂ ਨੂੰ ਲਾਲੀ ਦੇ ਚਲਾਕ ਸੁਭਾਅ ਤੋਂ ਡਰ ਵੀ ਲੱਗਦਾ ਸੀ। ਇੱਕ ਦਿਨ ਜੰਗਲ ਵਿੱਚ ਬਹੁਤ ਤੇਜ਼ ਬਾਰਿਸ਼ ਹੋਈ। ਨਦੀਆਂ ਵਿੱਚ ਪਾਣੀ ਚੜ੍ਹ ਗਿਆ, ਦਰੱਖਤਾਂ ਦੀਆਂ ਜੜ੍ਹਾਂ ਹਿੱਲ ਗਈਆਂ। ਸਭ ਪਸ਼ੂ ਆਪਣੀਆਂ ਖੁੱਡਾਂ ਵਿੱਚ ਛੁਪ ਗਏ। ਲਾਲੀ ਨੇ ਇਸ ਮੌਕੇ ਦਾ ਫਾਇਦਾ ਚੁੱਕਣ ਦੀ ਸੋਚੀ। ਉਸਨੇ ਸੋਚਿਆ ਕਿ ਇਹ ਕਛੂਆ ਪਾਣੀ ਤੋਂ ਬਾਹਰ ਆਉਣ ਵਾਲਾ ਏ, ਇਹ ਮੇਰੇ ਲਈ ਆਸਾਨੀ ਹੋ ਜਾਵੇਗੀ। ਉਸਨੇ ਇੱਕ ਖੁੱਡ ਤਿਆਰ ਕੀਤੀ ਤੇ ਉਸ ਵਿੱਚ ਘਾਹ ਪਾ ਦਿੱਤਾ। ਖੱਡਾ ਇਸ ਤਰੀਕੇ ਨਾਲ ਬਣਾਇਆ ਗਿਆ ਕਿ ਜਿੱਥੋਂ ਵੀ ਕੋਈ ਵੀ ਲੰਘਦਾ, ਉਹ ਫਸ ਜਾਂਦਾ। ਬਾਰਿਸ਼ ਰੁਕਣ ਤੋਂ ਬਾਅਦ ਜਦੋਂ ਮੋਤੀ ਪਾਣੀ ਤੋਂ ਬਾਹਰ ਆਇਆ, ਉਸਨੇ ਵੇਖਿਆ ਕਿ ਜਗ੍ਹਾ ਵਿੱਚ ਪਾਣੀ ਖੜ੍ਹਾ ਏ। ਹੌਲੀ-ਹੌਲੀ ਰਾਹ ਤੇ ਚੱਲਣ ਲੱਗਾ। ਅਚਾਨਕ ਉਹ ਖੱਡੇ ਵਿੱਚ ਡਿੱਗ ਪਿਆ। ਲਾਲੀ ਦੂਰੋਂ ਹੱਸ ਰਹੀ ਸੀ, "ਹੁਣ ਤਾਂ ਤੂੰ ਮੇਰੇ ਹੱਥ ਚੜ੍ਹ ਗਿਆ ਮੋਤੀ, ਹੁਣ ਤੂੰ ਕਿੱਥੇ ਜਾਵੇਂਗਾ?" ਪਰ ਮੋਤੀ ਕਛੂਆ ਡਰਿਆ ਨਹੀਂ। ਉਸਨੇ ਸ਼ਾਂਤੀ ਨਾਲ ਸੋਚਿਆ। ਉਸਨੇ ਖੱਡੇ ਦੇ ਕੋਲੋਂ ਲਾਲੀ ਦੀ ਆਵਾਜ਼ ਸੁਣੀ ਤੇ ਬੋਲਿਆ, "ਲਾਲੀ, ਮੈਂ ਤਾਂ ਖੁਸ਼ ਹਾਂ ਕਿ ਤੂੰ ਮੈਨੂੰ ਇੱਥੇ ਲੈ ਆਈ। ਮੈਨੂੰ ਬਹੁਤ ਗਰਮੀ ਲੱਗ ਰਹੀ ਸੀ। ਤੂੰ ਮੈਨੂੰ ਇੱਥੇ ਲਿਆ ਕੇ ਠੰਡਾ ਕਰ ਦਿੱਤਾ। ਹੁਣ ਤੂੰ ਮੈਨੂੰ ਕੱਢ ਕੇ ਅੱਗ ਲਗਾ ਕੇ ਸੇਕ ਦੇਂਗੀ ਨਾ?" ਲਾਲੀ ਨੇ ਹੱਸ ਕੇ ਕਿਹਾ, "ਅਰੇ ਬੇਵਕੂਫ, ਮੈਂ ਤੈਨੂੰ ਅੱਗ ਵਿੱਚ ਸੇਕਣਾ ਨਹੀਂ, ਖਾਣਾ ਨਹੀਂ, ਮੈਂ ਤਾਂ ਤੈਨੂੰ ਐਵੇਂ ਹੀ ਖਾ ਜਾਣਾ ਏ।" ਮੋਤੀ ਨੇ ਗੰਭੀਰਤਾ ਨਾਲ ਕਿਹਾ, "ਓ ਨਹੀਂ, ਅੱਗ ਤੋਂ ਤਾਂ ਮੈਨੂੰ ਡਰ ਨਹੀਂ ਲੱਗਦਾ, ਪਰ ਜੇ ਤੂੰ ਮੈਨੂੰ ਪਾਣੀ ਵਿੱਚ ਸੁੱਟ ਦਿੰਦੀ ਤਾਂ ਮੈਂ ਮਰ ਜਾਂਦਾ।" ਲਾਲੀ ਨੇ ਸੋਚਿਆ, "ਹਾਂ, ਇਹ ਤਾਂ ਚੰਗਾ ਵਿਚਾਰ ਹੈ, ਮੈਂ ਇਸ ਨੂੰ ਪਾਣੀ ਵਿੱਚ ਸੁੱਟ ਦਿੰਦੀ ਹਾਂ, ਇਹ ਮਰ ਜਾਵੇਗਾ।" ਉਸ ਨੇ ਖੱਡੇ ਵਿੱਚੋਂ ਮੋਤੀ ਨੂੰ ਆਪਣੇ ਦੰਦਾਂ ਨਾਲ ਫੜਿਆ ਤੇ ਨਦੀ ਵੱਲ ਨੂੰ ਲੈ ਗਈ। ਜਿਵੇਂ ਹੀ ਉਸਨੇ ਕਛੂਏ ਨੂੰ ਪਾਣੀ ਵਿੱਚ ਸੁੱਟਿਆ, ਮੋਤੀ ਖੁਸ਼ੀ ਨਾਲ ਤੈਰ ਗਿਆ ਤੇ ਹੱਸ ਕੇ ਕਹਿੰਦਾ, "ਧੰਨਵਾਦ ਲਾਲੀ ਜੀ, ਇਹ ਤਾਂ ਮੇਰਾ ਘਰ ਹੈ।" ਲਾਲੀ ਨੇ ਆਪਣਾ ਮੂੰਹ ਫੁੱਟਿਆ ਤੇ ਕਿਹਾ, "ਓਹੋ, ਮੈਂ ਫਿਰ ਤੋਂ ਮੂਰਖ ਬਣ ਗਈ।" ਉਸ ਦਿਨ ਤੋਂ ਜੰਗਲ ਦੇ ਸਾਰੇ ਪਸ਼ੂਆਂ ਤੇ ਪੰਛੀਆਂ ਨੇ ਮੋਤੀ ਨੂੰ ਸਲਾਮ ਕੀਤਾ। ਬਾਂਦਰ ਨੇ ਕਿਹਾ, "ਸਿਆਣਪ ਹਮੇਸ਼ਾ ਚਲਾਕੀ ਤੋਂ ਵੱਡੀ ਹੁੰਦੀ ਹੈ।" ਹਿਰਨ ਨੇ ਕਿਹਾ ਕਿ ਧੀਰਜ ਧਰਦਾ ਏ ਨਾ ਜੋ, ਉਹ ਕਦੇ ਵੀ ਹਾਰਦਾ ਨਹੀਂ। ਮੋਤੀ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਕਈ ਵਾਰੀ ਦੁਸ਼ਮਣ ਨੂੰ ਉਸਦੀ ਚਾਲ ਵਿੱਚ ਫਸਣ ਦਿਓ। ਸਬਰ ਤੇ ਸੱਚਾਈ ਸਭ ਤੋਂ ਵੱਡੀ ਤਾਕਤ ਹੁੰਦੀ ਹੈ।" ਲਾਲੀ ਨੇ ਆਪਣਾ ਪਿੰਡ ਛੱਡ ਦਿੱਤਾ ਤੇ ਕਈ ਦਿਨ ਤੱਕ ਕਿਸੇ ਨੂੰ ਵੀ ਉਸਨੇ ਵੇਖਿਆ ਨਹੀਂ। ਕਿਹਾ ਜਾਂਦਾ ਹੈ ਕਿ ਉਸ ਦਿਨ ਤੋਂ ਬਾਅਦ ਕਦੇ ਵੀ ਕਿਸੇ ਨੇ ਕਛੂਏ ਨੂੰ ਸ਼ਿਕਾਰ ਬਣਾਉਣ ਦੀ ਹਿੰਮਤ ਨਹੀਂ ਕੀਤੀ। ਚਲਾਕੀ, ਧੋਖੇ ਤੇ ਝੂਠ ਦੀ ਜਿੱਤ ਅਸਥਾਈ ਹੁੰਦੀ ਹੈ, ਪਰ ਸਿਆਣਪ ਤੇ ਸੱਚਾਈ ਦੀ ਜਿੱਤ ਸਦਾ ਰਹਿਣ ਵਾਲੀ ਹੁੰਦੀ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਆਪਣੀ ਬੁੱਧੀ ਨਾਲ ਕੰਮ ਲੈਂਦੇ ਹਾਂ, ਤਾਂ ਅਸੀਂ ਵੱਡੇ ਤੋਂ ਵੱਡੇ ਚਲਾਕੀ ਨੂੰ ਵੀ ਅਸੀਂ ਹਰਾ ਸਕਦੇ ਹਾਂ। ਪਰ ਜੇਕਰ ਅਸੀਂ ਹਰ ਕੰਮ ਵਿੱਚ ਕਾਹਲੀ ਕਰਦੇ ਹਾਂ ਜਾਂ ਗੁੱਸੇ ਤੋਂ ਕੰਮ ਲੈਂਦੇ ਹਾਂ, ਤਾਂ ਉਸ ਵਿੱਚ ਸਾਨੂੰ ਹਾਰ ਜ਼ਰੂਰ ਮਿਲਦੀ ਹੈ। ਇਸ ਲਈ ਸਾਨੂੰ ਹਮੇਸ਼ਾ ਧੀਰਜ ਰੱਖਣਾ ਚਾਹੀਦਾ ਹੈ। ਕਦੇ ਵੀ ਸਾਨੂੰ ਕਿਸੇ ਵੀ ਕੰਮ ਲਈ, ਕਿਸੇ ਵੀ ਮੁਸੀਬਤ ਦੇ ਵਿੱਚ ਆਪਣਾ ਆਪਾ ਨਹੀਂ ਖੋਣਾ ਚਾਹੀਦਾ। ਹਮੇਸ਼ਾ ਸਬਰ ਤੇ ਸੰਤੋਖ ਰੱਖਣਾ ਚਾਹੀਦਾ ਹੈ, ਜਿਸ ਵਿੱਚ ਸਾਨੂੰ ਜਿੱਤ ਜ਼ਰੂਰ ਮਿਲਦੀ ਹੈ ਤੇ ਪਰਮਾਤਮਾ ਵੀ ਉਹਨਾਂ ਦਾ ਸਾਥ ਦਿੰਦਾ ਜੋ ਆਪਣੀ ਮਿਹਨਤ ਖੁਦ ਕਰਦੇ ਨੇ, ਆਪਣਾ ਸਾਥ ਖੁਦ ਦਿੰਦੇ ਨੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।